21 ਫਰਵਰੀ ਦੇ ਦਿੱਲੀ ਕੂਚ ਦੇ ਪ੍ਰੋਗਰਾਮ ਨੂੰ ਲੈ ਕੇ ਕਿਸਾਨਾਂ ਵੱਲੋਂ ਤਿਆਰੀ ਹੈ ਜਿਹੜੀ ਉਹ ਖਿੱਚ ਦਿੱਤੀ ਗਈ ਹੈ। ਤਾਂ ਦੇਖ ਸਕਦੇ ਹੋ ਤਮਾਮ ਕਿਸਾਨ ਆਗੂ ਮੌਜੂਦ ਨੇ। ਦੇਖ ਸਕਦੇ ਹੋ ਕਿ ਪ੍ਰੋਟੈਕਸ਼ਨ, ਜਿੰਨੇ ਕਿ ਕਿਸਾਨਾਂ ਕੋਲ ਸੈਲਫ ਪ੍ਰੋਟੈਕਸ਼ਨ ਆ, ਉਸ ਹਿਸਾਬ ਨਾਲ ਜਾਇਆ ਜਾ ਰਿਹਾ। ਟੀਅਰ ਗੈਸ ਤੋਂ ਬਚਣ ਦੇ ਲਈ ਜਿਹੜੇ ਨੇ ਗੋਗਲ, ਚਸ਼ਮੇ, ਉਹਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ। ਤਾਂ ਪੰਗੂ ਸਾਹਿਬ ਮੇਰੇ ਕਿਸਾਨ ਆਗੂ ਨੇ। ਪੰਗੂ ਸਾਹਿਬ, ਕਿਵੇਂ ਦੇਖਦੇ ਹੋ, ਦਿੱਲੀ ਕੂਚ ਦੀ ਤਿਆਰੀ ਹੈ ਲਗਭਗ?
ਹਾਂ, ਬਿਲਕੁਲ ਤਿਆਰੀ ਆ, ਪਰ ਸਭ ਇਹਦੇ ਨਾਲ ਇਹੀ ਆ ਵੀ ਜਿਹੜਾ ਬਿਲਕੁਲ ਸ਼ਾਂਤਮਈ ਨਾਲ ਜਾਵਾਂਗੇ। ਸ਼ਾਂਤਮਈ ਦਾ ਕਿ ਅਸੀਂ ਅੱਜ 9ਵਾਂ ਦਿਨ ਹੋ ਗਿਆ ਸਾਨੂੰ ਬੈਠਿਆਂ ਨੂੰ, ਸਰਕਾਰਾਂ ਨਾਲ ਮੀਟਿੰਗਾਂ ਵੀ ਚੱਲੀਆਂ।
ਕਿਤੇ ਨਾ ਕਿਤੇ ਨੌਜਵਾਨਾਂ ਨੂੰ ਜਾਬਤੇ 'ਚ ਰੱਖਣ ਦੀ ਕੋਸ਼ਿਸ਼ ਰਹੂ।
ਬਹੁਤ ਬਹੁਤ ਜ਼ਿਆਦਾ ਅੱਗੇ ਖੜੇ ਆ। ਇੱਕ ਮਤਲਬ ਜਥੇਬੰਦੀਆਂ ਦਾ ਵੀ ਇੱਕ ਟ੍ਰੈਂਡ ਅਸੀਂ ਅਲੱਗ ਤਰੀਕੇ ਨਾਲ ਪੇਸ਼ ਕਰ ਰਹੇ ਹਾਂ। ਕਈ ਵਾਰ ਆਗੂ ਟਰਾਲਿਆਂ 'ਚ ਬੈਠੇ ਰਹਿਣ ਤੇ ਜਾਂ ਪਿੱਛੇ ਹੋ ਕੇ ਸਪੀਚ ਕਰਦੇ ਤੇ ਅੱਜ ਜਿਹੜੇ ਸੂਬੇ ਦੇ ਆਗੂ ਨੇ, ਅਸੀਂ ਤੁਸੀਂ ਦੇਖੋ ਸਭ ਤੋਂ ਮੂਹਰੇ, ਜੇ ਮੈਂ ਕਹਾਂ, ਮੈਂ ਕਹਿ ਤਾਂ ਸਕਦਾ ਨਹੀਂ, ਹੋਰ ਜਥੇਬੰਦੀਆਂ ਵੀ ਤਾਂ ਉਹਦੇ ਵਿੱਚ ਜਿਹੜੀ ਸਾਡੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਜਥੇਬੰਦੀ ਆ, ਉਹਦੇ ਟੈਂਕਰ ਕਿਆ, ਉਹਦੇ ਪੱਖੇ ਕਿਆ, ਸਾਰੇ ਟਰੈਕਟਰ ਪਹਿਲੀ ਕਤਾਰ ਦੇ ਵਿੱਚ ਖੜੇ ਆ। ਅਸੀਂ ਵੀ ਅੱਗੇ ਪਹਿਲੀ ਕਤਾਰ ਦੇ ਵਿੱਚ ਖੜੇ ਆ। ਜਿਹੜੇ ਨੌਜਵਾਨ ਆ, ਬਜ਼ੁਰਗਾਂ ਨੂੰ ਅਪੀਲ ਕਰਕੇ ਅਸੀਂ ਪਿੱਛੇ ਕਰਦੇ ਆ ਵੀ ਅਸੀਂ ਜਿਹੜੇ ਸ਼ਾਂਤਮਈ ਆ ਜਥੇ ਬਣਾ ਕੇ ਭੇਜਾਂਗੇ ਔਰ ਪੀਸਫੁਲ ਪ੍ਰੋਟੈਸਟ ਕਰਾਂਗੇ। ਪੀਸਫੁਲ ਦਾ ਮਤਲਬ ਇਹ ਸਾਨੂੰ ਜਗ੍ਹਾ ਦੇਣ, ਅਸੀਂ ਦਿੱਲੀ ਜਾਈਏ।
ਤਾਂ ਤਸਵੀਰਾਂ ਦਿਖਾਉਂਦੇ ਆ, ਦਿੱਲੀ ਕੂਚ ਦੀ ਲਗਭਗ ਤਿਆਰੀ ਆ, ਟਰੈਕਟਰਾਂ ਨੂੰ ਸੈਲਫਾਂ ਵੱਜ ਚੁੱਕੀਆਂ। ਤਾਂ ਇਹ ਤਸਵੀਰ ਦੇਖੋ ਕਿ ਕਿਸ ਤਰ੍ਹਾਂ ਟੀਅਰ ਗੈਸ ਤੋਂ ਬਚਣਾ ਹੈ, ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਉਣਾ ਹੈ। ਤਾਂ ਦੇਖੋ ਆਹ ਹੈਲਮਟ ਵੀ ਆ ਜਿਹੜੀ ਬਿਲਕੁਲ ਫੌਜੀਆਂ ਦੀ ਤਰ੍ਹਾਂ। ਭਾਈ, ਇਹ ਕਿੱਥੋਂ ਮੰਗਵਾਈ ਹੈ?
ਇਹ ਆਪਾਂ ਆਪਣੀ ਯੂਨੀਅਨ ਨੇ ਲੈ ਕੇ ਦਿੱਤੀ ਆ, BKU ਸ਼ਹੀਦ ਭਗਤ ਸਿੰਘ ਅੰਬਾਲੇ ਤੋਂ।
ਅੱਛਾ, ਨਵਦੀਪ ਵਾਲੀ।
ਹਾਂਜੀ ਹਾਂ, ਨਵਦੀਪ ਵਾਲੀ।
ਤਾਂ ਦੇਖੋ ਯੂਨੀਅਨ, ਸ਼ਹੀਦ ਭਗਤ ਸਿੰਘ ਯੂਨੀਅਨ ਦੇ ਬੰਦੇ ਨੇ। ਤਾਂ ਹੈਲਮਟ, ਮਾਸਕ, ਚਸ਼ਮੇ, ਤਮਾਮ ਚੀਜ਼ਾਂ ਨੇ ਜਿਹੜੀਆਂ ਉਹ ਇਸ ਵੇਲੇ ਲਾਈਆਂ ਹੋਈਆਂ ਨੇ। ਟਰੈਕਟਰਾਂ ਨੂੰ ਸਲਫਾਂ ਲਗਭਗ ਵੱਜ ਚੁੱਕੀਆਂ ਨੇ। ਤਾਂ ਦੇਖੋ ਵੱਡੇ ਵੱਡੇ ਪਾਣੀ ਦੇ ਜਿਹੜੇ ਨੇ ਪੰਪ ਨੇ ਸਪਰੇਅ ਵਾਲੇ, ਟੀਅਰ ਗੈਸ ਤੋਂ ਬਚਣ ਦੇ ਲਈ। ਤਾਂ ਇਹ ਤਸਵੀਰ ਦੇਖੋ ਇੱਧਰ ਵੀ। ਤਾਂ ਇੱਕ ਹੋਰ ਚੀਜ਼ ਹੈ, ਆਹ ਦਿਖਾਓ। ਤਾਂ ਇਹ ਰੋਸ਼ਨਾ ਤਸਵੀਰ ਦਿਖਾਓ, ਦੇਖੋ ਕਿਸ ਤਰ੍ਹਾਂ ਇਹ ਜਿਹੜਾ ਇਹ ਮਨਾਇਆ ਗਿਆ ਹੈ। ਪੰਗੂ ਸਾਹਿਬ, ਇਹ ਕੀ ਹੈ?
ਦੇਖੋ, ਇਹ ਸਿਸਟਮ ਬਣਾਇਆ ਜਿਵੇਂ ਸਾਡੇ ਤੇ ਉਧਰੋਂ ਗੋਲਾਬਾਰੀ ਹੁੰਦੀ ਆ, ਅਸੀਂ ਇਹਨੂੰ ਬੈਕ ਜਾ ਕੇ ਕੋਸ਼ਿਸ਼ ਕਰਾਂਗੇ ਜਿਹੜਾ ਬੈਰੀਗੇਟ ਆ ਉਹਨੂੰ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਜਿਹੜਾ ਉਹ ਉਹਨਾਂ ਨੇ ਬੈਰੀਗੇਟ ਕੀਤੀ ਉਹਨੂੰ ਖਿੱਚ ਕੇ ਸਾਈਡ ਤੇ ਕੀਤਾ ਜਾਵੇ।
ਤਾਂ ਬਿਲਕੁਲ ਇੱਕ ਹੋਰ ਚੀਜ਼ ਹੈ, ਲੰਬੀ ਕਰੀਬ 10 ਤੋਂ 15 ਫੁੱਟ ਲੰਬੀ ਇਹ ਲੰਬੀ ਉਹ ਆ ਐਂਗਲ ਬਣਾਈ ਗਈ ਹੈ ਤਾਂ ਕਿ ਬੈਰੀਕੇਡ ਨੂੰ ਇਸ ਦੇ ਥਰੂ ਪਿੱਛੇ ਹਟਾਇਆ ਜਾਵੇ। ਪਰ ਇੱਕ ਤਸਵੀਰ ਹੋਰ ਹੈ, ਪ੍ਰਸ਼ਾਸਨ ਵੱਲੋਂ ਵੀ JCB ਮੰਗਾ ਲਈ ਗਈ ਆ, ਦੂਜੇ ਪਾਸੇ ਵੀ ਇੱਕ ਪੋਕਲੈਨ ਹੈ ਉਹ ਬਰਾਬਰ ਖੜੀ ਕੀਤੀ ਗਈ ਆ। ਤਾਂ ਹੁਣ ਕਿਸਾਨਾਂ ਵੱਲੋਂ ਟਰੈਕਟਰਾਂ ਨੂੰ ਸਲਫਾਂ ਵੱਜ ਚੁੱਕੀਆਂ ਨੇ। ਤਾਂ ਤਸਵੀਰ ਦੇਖੋ, ਤਾਂ ਤਸਵੀਰ ਦਿਖਾਉਣਾ ਹੈ, ਸਿੱਧੀਆਂ ਤਸਵੀਰਾਂ ਨੇ, ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਹੈ। ਤਾਂ ਤਾਂ ਰੋਸ਼ਨ, ਇਹ ਤਸਵੀਰ ਉੱਪਰ ਚੜਿਆ, ਤਾਂ ਤਸਵੀਰ ਦਿਖਾਉਂਦੇ ਹਾਂ, ਤੁਸੀਂ ਦੇਖ ਸਕਦੇ ਹੋ ਪੂਰੀ ਤਿਆਰੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਦੂਜੇ ਪਾਸੇ ਆ ਜਿਹੜੀ ਪੋਕਲਾਈਨ ਮਸ਼ੀਨ ਹੈ ਉਹ ਵੀ, ਰੋਸ਼ਨ, ਉਹ ਜ਼ੂਮ ਕਰਕੇ ਤਸਵੀਰ ਦਿਖਾਓ। ਤਾਂ ਤੇ ਦੂਜੇ ਪਾਸੇ ਦੋਨੋਂ ਪਾਸੇ ਜਿਹੜੀਆਂ ਨੇ ਵੱਡੀਆਂ ਵੱਡੀਆਂ ਪੋਕ ਲਾਈਨਾਂ ਹਰਿਆਣੇ ਵਾਲੇ ਪਾਸਿਓਂ ਵੀ ਲਿਆ ਕੇ ਪ੍ਰਸ਼ਾਸਨ ਨੇ ਖੜੀਆਂ ਕਰ ਦਿੱਤੀਆਂ ਗਈਆਂ ਨੇ। ਇੱਧਰ ਪੰਜਾਬ ਪਾਸੋਂ ਵੀ ਪੋਕ ਲਾਈਨਾਂ ਮੰਗਵਾਈਆਂ ਗਈਆਂ ਨੇ ਤੇ ਦੂਜੇ ਪਾਸੇ ਹਰਿਆਣੇ ਵਾਲੇ ਵੀ ਜਿਹੜੇ ਨੇ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ, ਉਹਨਾਂ ਵੱਲੋਂ ਵੀ ਪੋਕ ਲਾਈਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ। ਬਜ਼ੁਰਗੋ, ਉਧਰ ਵੀ ਉਹਨਾਂ ਨੇ ਪੋਕ ਲਾਈਨਾਂ ਖੜੀਆਂ ਕਰਤੀਆਂ।
ਕੋਈ ਫਰਕ ਨਹੀਂ ਹੈ ਜੀ, ਇਹ ਕਿਸਾਨੀ ਦੀ ਲੜਾਈ ਹੈ ਜੀ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਮਹਾਰਾਜ ਕਿਰਪਾ ਕਰਨਗੇ, ਗੁਰੂ ਨਾਨਕ ਸਾਹਿਬ ਵੇਖ ਕਿਰਪਾ ਵੇਖ। ਕੱਲ ਪਰਸੋਂ ਦੀ ਹਵਾ ਇੱਧਰ ਦੀ ਵਗਣ ਡਈ ਸੀ, ਇੱਧਰ ਦੀ ਵਗਣ ਡਈ, ਇੱਧਰ ਦੀ ਵਗਣ ਡਈ। ਉਹਦੇ ਗੁਰੂ ਸਾਹਿਬ ਨਾਲ ਆ, ਅਰਦਾਸ ਹੋ ਗਈ ਆ ਚੜ੍ਹਦੀ ਕਲਾ ਦੀ, ਕੋਈ ਫਰਕ ਨਹੀਂ ਹੈਗਾ। ਬਿਲਕੁਲ ਮੋਰਚਾ ਫਤਿਹ ਹੋਊਗਾ, ਜਿੱਤ ਕੇ ਦਿੱਲੀ ਕਿਸਾਨ ਜਾਣਗੇ, ਧਰਨੇ ਤੇ ਬਹਿਣਗੇ, ਆਪਣਾ ਸਾਰਾ ਕੁਝ ਜੋ ਲੈ ਕੇ ਫੇਰ ਵਾਪਸ ਆਉਣਗੇ। ਠੀਕ ਹੈ ਜੀ, ਕੋਈ ਗੱਲ ਨਹੀਂ ਹੈ।
ਤਾਂ ਬਿਲਕੁਲ ਗੁਰੂ
ਆਗੂਆਂ ਦਾ ਆਰਡਰ ਚਾਹੀਦਾ ਬਸ, ਆਗੂਆਂ ਦਾ ਆਰਡਰ ਹੋ ਗਿਆ ਬਸ ਉਸ ਵੇਲੇ।
ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਅਰਦਾਸ ਕਰਕੇ ਅੱਗੇ ਵਧੇ ਨੇ, ਜਾਬਤੇ 'ਚ ਰਹਿ ਕੇ ਅੱਗੇ ਵਧਾਂਗੇ, ਸ਼ਾਂਤਮਈ ਤਰੀਕੇ ਦੇ ਨਾਲ ਅੱਗੇ ਵਧਾਂਗੇ। ਪਰ ਤਸਵੀਰ ਦੋਨੋਂ ਪਾਸੇ ਦੀ ਰੋਸ਼ਨ ਦਿਖਾਓ ਕਿ ਹਰਿਆਣੇ ਵੱਲੋਂ, ਹਰਿਆਣਾ ਪ੍ਰਸ਼ਾਸਨ ਵੱਲੋਂ ਵੀ ਦੋਨੋਂ ਪਾਸੇ ਜੇਸੀਬੀਆਂ ਖੜੀਆਂ ਕਰ ਦਿੱਤੀਆਂ ਗਈਆਂ ਨੇ। ਤਾਂ ਹੁਣ ਪੰਜਾਬ ਕਿਸਾਨ ਵੀ ਆਪਣੀਆਂ ਜੇਸੀਬੀ ਪੋਕਲੈਨਾਂ ਉਹ ਵੀ ਖੜੀਆਂ ਕਰ ਚੁੱਕੀਆਂ ਦਿੱਤੀਆਂ ਗਈਆਂ ਨੇ। ਸਿਰਫ ਟਰੈਕਟਰਾਂ ਦੀਆਂ ਬਚ ਗਈਆਂ ਨੇ, ਸਿਰਫ ਕਿਸਾਨ ਆਗੂਆਂ ਦੀ ਹਾਂ ਦਾ ਇੰਤਜ਼ਾਰ ਆ। ਤਾਂ ਇਹ ਤਸਵੀਰ ਬਹੁਤ ਖਾਸ ਆ, ਦੇਖੋ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅੱਗੇ ਜਾਣਾ ਚਾਹੁੰਦੇ ਨੇ, ਜਾਬਤੇ 'ਚ ਰਹਿ ਕੇ ਜਾਣਾ ਚਾਹੁੰਦੇ ਨੇ। ਤਾਂ ਹੁਣ ਕਿਸ ਤਰ੍ਹਾਂ ਦਾ ਇਸ ਵੇਲੇ ਸੰਘਰਸ਼ ਆ ਉਹ ਹੋਣ ਵਾਲਾ ਹੈ। ਤਾਂ ਤਸਵੀਰ ਦੇਖੋ, ਸਤਨਾਮ ਵਾਹਿਗੁਰੂ ਦਾ ਜਾਪ ਹੈ ਉਹ ਜਿਹੜਾ ਲਗਾਤਾਰ ਕੀਤਾ ਜਾ ਰਿਹਾ ਹੈ, ਆਗੂਆਂ ਦੀ ਜਿਹੜੀ ਆ ਇਸ਼ਾਰੇ ਦਾ ਇੰਤਜ਼ਾਰ ਲਗਾਤਾਰ ਕੀਤਾ ਜਾ ਰਿਹਾ ਹੈ। ਤਾਂ ਰੋਸ਼ਨ, ਅੱਗੇ ਆ ਜਾਓ, ਤਸਵੀਰ ਅੱਗੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਦੋਨੇ ਪਾਸੇ ਜਿਹੜੀ ਆ ਪੋਕਲਾਈਨ ਜੇਸੀਬੀ ਮਸ਼ੀਨ ਨੇ ਉਹ ਲਗਾ ਦਿੱਤੀਆਂ ਗਈਆਂ ਨੇ। ਹਰਿਆਣਾ ਵਾਲੇ ਪਾਸਿਓਂ ਵੀ ਜਿਹੜੀ ਪੋਕਲਾਈਨ ਮਸ਼ੀਨ ਹੈ ਉਹ ਖੜੀ ਆ। ਤਾਂ ਸਾਹਮਣੇ ਦੇਖ ਸਕਦੇ ਹੋ ਪਾਈਪ, ਇਹ ਬੋਰੀਆਂ ਵਿਛਾਈਆਂ ਹੋਈਆਂ ਨੇ। ਤਾਂ ਦੇਖੋ, ਤਸਵੀਰ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਜੀ, ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ।
ਹਾਂਜੀ ਜੀ, ਅਸੀਂ ਖਾਲਸਾ ਜੀ ਜਿੰਨੇ ਵੀ ਸੰਘਰਸ਼ ਜਿੱਤੇ ਆ ਨਾ, ਸ਼ਾਂਤਮਈ ਜਿੱਤਦੇ ਆ, ਵਾਹਿਗੁਰੂ ਦੇ ਓਟ ਆਸਰੇ ਨਾਲ ਜਿੱਤਦੇ ਆ, ਕਲਗੀਧਰ ਪਿਤਾ ਦੇ ਨਾਲ, ਗੁਰੂ ਗੋਬਿੰਦ ਸਿੰਘ ਦੇ ਨਾਲ। ਇਸ ਕਰਕੇ ਸਤਿਨਾਮ ਵਾਹਿਗੁਰੂ।
ਵਾਹਿਗੁਰੂ ਦੇ ਓਟ ਆਸਰੇ ਦੇ ਨਾਲ ਸੰਘਰਸ਼ ਲੜੇ ਤੇ ਜਿੱਤੇ ਜਾ ਰਹੇ ਨੇ। ਤਾਂ ਉਹ ਤਸਵੀਰ ਜ਼ੂਮ ਕਰਕੇ ਇੱਕ ਵਾਰ ਦਿਖਾਓ ਰੋਸ਼ਨ। ਤਾਂ ਸਾਹਮਣੇ ਬਿਲਕੁਲ ਦੇਖਿਆ ਜਾਵੇ ਪੋਕਲੈਨ ਮਸ਼ੀਨ ਜਿਹੜੀ ਆ ਉਹ ਹਰਿਆਣਾ ਵਾਲੇ ਪਾਸਿਓਂ ਵੀ ਖੜੀ ਕਰ ਦਿੱਤੀ ਗਈ ਆ। ਤਾਂ ਹੁਣ ਦੋਨੋਂ ਪਾਸਿਓਂ ਪੋਕਲਾਈਨ ਮਸ਼ੀਨਾਂ ਤਿਆਰ ਨੇ, ਸ਼ਾਂਤਮਈ ਬਾਬਾ ਮਿਹਰ ਕਰੇ, ਬਾਬਾ ਭਲੀ ਕਰੇ ਤਾਂ ਕਿ ਕਿਸੇ ਦੇ ਕੋਈ ਸੱਟ ਪੇਟ ਨਾ ਵੱਜੇ। ਤਾਂ ਤਸਵੀਰ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਲਗਾਤਾਰ ਸ਼ਾਂਤਮਈ ਤਰੀਕੇ ਦੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ। ਪਰ ਹਰਿਆਣਾ ਵਾਲੇ ਪਾਸਿਓਂ ਦਾ ਜ਼ਿਕਰ ਕਰਿਆ ਜਾਵੇ ਤਾਂ ਦੋਨੋਂ ਪਾਸੇ ਇਸ ਵੇਲੇ ਪੋਕਲਾਈਨ ਮਸ਼ੀਨਾਂ ਵੀ ਤਿਆਰ ਬਰ ਤਿਆਰ ਨੇ ਤੇ ਕਿਸਾਨਾਂ ਦੇ ਟਰੈਕਟਰ ਨੂੰ ਸੈਲਫ ਵੱਜ ਚੁੱਕੀ ਆ। ਤੇ ਹੁਣ ਜੇ ਗੱਲ ਕੀਤੀ ਜਾਵੇ ਤਾਂ ਸਿਰਫ ਕਿਸਾਨ ਆਗੂਆਂ ਦੇ ਹੁਕਮ ਦਾ ਇੰਤਜ਼ਾਰ ਆ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, daily post Punjabi.